ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਤੇ ਅੱਜ ਮੈਂ ਇਹ ਉਹਨਾਂ ਭੈਣਾਂ ਲਈ ਵੀਡੀਓ ਬਣਾਉਣ ਲੱਗੀ ਹਾਂ ਜਿਹੜੀਆਂ ਭੈਣਾਂ ਸ਼ੁਰੂ ਤੋਂ ਲਾ ਕੇ ਸਿਲਾਈ ਸਿੱਖਣਾ ਚਾਹੁੰਦੀਆਂ, ਜਿਨ੍ਹਾਂ ਨੂੰ ਬਿਲਕੁਲ ਵੀ ਸਿਲਾਈ ਨਹੀਂ ਆਉਂਦੀ, ਉਹਨਾਂ ਭੈਣਾਂ ਵਾਸਤੇ ਮੈਂ ਇਹ ਵੀਡੀਓ ਬਣਾ ਰਹੀ ਹਾਂ। ਤੇ ਆਪਾਂ ਤੁਹਾਨੂੰ ਸ਼ੁਰੂ ਤੋਂ ਲਾ ਕੇ ਐਂਡ ਤੱਕ ਸਾਰੀ ਸਿਲਾਈ ਸਿਖਾਵਾਂਗੇ। ਤੇ ਜਿਹੜੀਆਂ ਵੀ ਮੇਰੀਆਂ ਭੈਣਾਂ ਬਿਲਕੁਲ ਕੱਪੜੇ ਨਹੀਂ ਆਉਂਦੇ ਸਿਲਾਈ ਕਰਨੇ, ਤੇ ਉਹ ਤੁਸੀਂ ਮੇਰੇ ਇਸ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਮੇਰੀਆਂ ਸਾਰੀਆਂ ਵੀਡੀਓ ਪਹੁੰਚ ਸਕਣ। ਤੇ ਆਪਾਂ ਸ਼ੁਰੂ ਤੋਂ ਲਾ ਕੇ ਐਂਡ ਤੱਕ ਤੁਹਾਨੂੰ ਸਿਲਾਈ ਸਿਖਾਵਾਂਗੇ, ਬੱਚਿਆਂ ਦੇ ਸੂਟ ਸਿਲਾਉਣੇ ਵੀ ਸਿਖਾਵਾਂਗੇ ਤੇ ਤੁਹਾਨੂੰ ਸਾਰੇ ਸੂਟ ਲਾਈਨਿੰਗ ਵਾਲੇ, ਹੋਰ ਜਿੰਨੇ ਵੀ ਤੁਸੀਂ ਜਿਹੜੀ ਵੀ ਚੀਜ਼ ਸਿੱਖਣਾ ਚਾਹੁੰਦੇ ਹੋ ਉਹੀ ਤੁਹਾਨੂੰ ਇਸ ਚੈਨਲ ਰਾਹੀਂ ਅਸੀਂ ਸਿਖਾਵਾਂਗੇ। ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਅੱਜ ਫਸਟ ਡੇ ਤੁਹਾਨੂੰ ਦੱਸਾਂਗੇ ਵੀ ਆਪਾਂ ਤੁਹਾਨੂੰ ਪਹਿਲਾਂ ਕੀ ਕੀ ਚੀਜ਼ ਦੀ ਲੋੜ ਪਊਗੀ ਜਦੋਂ ਤੁਸੀਂ ਸਿਲਾਈ ਸਿੱਖਣੀ ਸ਼ੁਰੂ ਕਰਨੀ ਹੈ, ਤੁਹਾਨੂੰ ਕੀ ਕੀ ਸਮਾਨ ਤੁਹਾਡੇ ਕੋਲ ਚਾਹੀਦਾ। ਤੁਸੀਂ ਹੁਣ ਸਾਰਾ ਸਮਾਨ ਇਹ ਲੈਣਾ ਤੇ ਫਿਰ ਉਸ ਤੋਂ ਬਾਅਦ ਜਿਵੇਂ ਜਿਵੇਂ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ, ਤੁਸੀਂ ਵੀਡੀਓ ਨੂੰ ਦੇਖ ਕੇ ਤੁਹਾਡੇ ਕੋਲ ਜੇ ਸਾਰਾ ਸਮਾਨ ਹੋਊਗਾ ਤਾਂ ਤੁਸੀਂ ਇਹ ਯੂਜ਼ ਕਰਕੇ ਤੇ ਤੁਸੀਂ ਸਿਲਾਈ ਘਰੇ ਬੈਠੇ ਹੀ ਸਿੱਖ ਸਕਦੇ ਹੋ। ਠੀਕ ਹੈ ਜੀ। ਹੁਣ ਆਪਾਂ ਸਭ ਤੋਂ ਪਹਿਲਾਂ ਇੱਕ ਲਵਾਂਗੇ ਕਾਪੀ। ਠੀਕ ਹੈ, ਆਪਾਂ ਨੂੰ ਨਾਪ ਲਿਖਣ ਵਾਸਤੇ ਕਾਪੀ ਚਾਹੀਦੀ ਹੈ ਤੇ ਇਹਦੇ ਉੱਪਰ ਜਿਵੇਂ ਵੀ ਆਪਾਂ ਕੋਈ ਵੀ ਤੁਹਾਨੂੰ ਫਾਰਮੂਲਾ ਦੱਸਾਂਗੇ, ਇਹਦੇ ਉੱਪਰ ਤੁਸੀਂ ਨੋਟ ਕਰ ਲੈਣਾ। ਠੀਕ ਹੈ ਜੀ। ਤੇ ਇੱਕ ਆਪਾਂ ਨੂੰ ਚਾਹੀਦਾ ਪੈਨ। ਕੋਈ ਵੀ ਫਾਰਮੂਲਾ ਮੈਂ ਨਾਲ ਦੀ ਨਾਲ ਤੁਹਾਨੂੰ ਦੱਸਾਂਗੇ ਕਟਿੰਗ ਕਿਵੇਂ ਕਰਨੀ ਆ, ਨਾਪ ਕਿਵੇਂ ਲੈਣਾ, ਤੇ ਤੁਸੀਂ ਨਾਲ ਦੀ ਨਾਲ ਉਹ ਆਪਣੀ ਕਾਪੀ ਉੱਪਰ ਉਤਾਰ ਲੈਣਾ। ਠੀਕ ਹੈ ਜੀ। ਫਿਰ ਆਪਾਂ ਨੂੰ ਚਾਹੀਦਾ ਹੈ ਐਂਚੀ ਟੇਪ। ਐਂਚੀ ਟੇਪ ਆਪਾਂ ਲੈਣਾ ਜਿਹੜਾ 1.5 ਮੀਟਰ ਦਾ ਹੁੰਦਾ ਵਧੀਆ, ਜਾਣੀ ਇਹਦਾ ਫਰਕ ਹੁੰਦਾ, ਵਧੀਆ ਵਾਲਾ ਐਂਚੀ ਟੇਪ ਆਪਾਂ ਨੇ ਲੈ ਲੈਣਾ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਨੂੰ ਚਾਹੀਦੀ ਹੈ ਕੈਂਚੀ। ਠੀਕ ਹੈ, ਕੈਂਚੀ ਇੱਕ ਆਪਾਂ ਛੋਟੀ ਲਵਾਂਗੇ, ਇੱਕ ਵੱਡੀ ਵਾਲੀ, ਕਿਉਂਕਿ ਆਪਾਂ ਨੂੰ ਮੋਟੇ ਕੱਪੜੇ ਵਾਸਤੇ ਵੱਡੀ ਕੈਂਚੀ ਦੀ ਲੋੜ ਹੁੰਦੀ ਕਟਿੰਗ ਕਰਨ ਨੂੰ, ਤੇ ਆਮ ਧਾਗਾ ਧੂਗਾ ਕੱਟਣ ਵਾਸਤੇ ਜਾਂ ਛੋਟੀ ਕਾਟ ਪਾਉਣ ਵਾਸਤੇ ਆਪਾਂ ਨੂੰ ਛੋਟੀ ਕੈਂਚੀ ਦੀ ਲੋੜ ਹੁੰਦੀ ਹੈ। ਤੇ ਫਿਰ ਆਪਾਂ ਇੱਕ ਇਹ ਐਂਚੀ ਟੇਪ ਵੀ ਆਪਣੇ ਕੋਲੇ, ਇਹ ਆਪਾਂ ਨੇ ਜਿੰਨਾ ਮੈਨਾ ਆਪਾਂ ਉੱਥੇ ਰੁਕ ਜਾਂਦਾ ਉਸ ਹਿਸਾਬ ਨਾਲ ਆਪਾਂ ਇੱਦਾਂ ਦਾ ਐਂਚੀ ਟੇਪ ਵੀ ਲੈ ਸਕਦੇ ਹਾਂ। ਫਿਰ ਆਪਾਂ ਨੂੰ ਇੱਕ ਚਾਹੀਦੀ ਹੈ ਚੌਕ। ਠੀਕ ਹੈ ਜੀ, ਨਿਸ਼ਾਨ ਲਾਉਣ ਵਾਸਤੇ ਆਪਾਂ ਨੇ ਇਹ ਆਪਾਂ ਨੂੰ ਚੌਕ ਮਿਲ ਜਾਂਦੇ ਆ। ਇਹ ਆਪਾਂ ਨੇ ਸਾਰੀਆਂ ਚੀਜ਼ਾਂ ਹੁਣ ਲੈ ਕੇ ਰੱਖ ਲੈਣੀਆਂ ਤਾਂ ਕਿ ਤੁਸੀਂ ਜਦੋਂ ਵੀ ਅਸੀਂ ਕੋਈ ਚੀਜ਼ ਦੱਸਦੇ ਹਾਂ ਤੁਸੀਂ ਨਾਲ ਦੀ ਨਾਲ ਤੇ ਕਟਿੰਗ ਕਰ ਸਕੋ। ਇਹ ਆਪਾਂ ਨੂੰ ਕਟਰ ਚਾਹੀਦਾ ਧਾਗਾ ਕੱਟਣ ਵਾਸਤੇ। ਠੀਕ ਹੈ ਜੀ। ਤੇ ਇਹ ਆਪਣੀ ਸੂਈ ਹੈ, ਜਿਵੇਂ ਹੁਣ ਆਪਾਂ ਸਿੱਖਣ ਲੱਗਾਂਗੇ ਤੇ ਆਪਾਂ ਨੂੰ ਕਈ ਵਾਰ ਗਲਤ ਸਿਉਣ ਵੱਜ ਜਾਂਦੀ ਤੇ ਇਹ ਆਪਣੇ ਉਧੇੜਨ ਦੇ ਕੰਮ ਆਊਗੀ। ਠੀਕ ਹੈ ਜੀ। ਇਹ ਸੂਈ ਆਪਾਂ ਨੇ ਉਧੇੜਨ ਦੇ ਕੰਮ ਆਉਣੀ ਹੈ, ਇਹ ਜ਼ਰੂਰ ਲੈ ਕੇ ਆਉਣੀ ਤੁਸੀਂ, ਕਿਉਂਕਿ ਜਿਹੜੀ ਕੰਧੂਈ ਜਾਂ ਸੂਈ ਨਾਲ ਆਪਾਂ ਉਧੇੜਦੇ ਹਾਂ ਉਹ ਸਹੀ ਨਹੀਂ ਉਧੜਦੀ, ਉਹ ਜ਼ਿਆਦਾ ਬਰੀਕ ਹੁੰਦੀ ਹੈ ਤੇ ਆਪਾਂ ਤੋਂ ਉਧੜਦੀ ਨਹੀਂ ਉਹਦੇ ਨਾਲ ਸਹੀ। ਇਹਦੇ ਇੱਥੇ ਕਟਰ ਲੱਗਾ ਹੁੰਦਾ ਵਿਚਾਲੇ। ਠੀਕ ਹੈ, ਤੇ ਉਹ ਆਪਾਂ ਜਦੋਂ ਐ ਤੋਪਾ ਪੱਟਣਾ ਤੇ ਇਹਦੇ ਨਾਲ ਕੱਟ ਹੋ ਜਾਂਦਾ। ਠੀਕ ਹੈ, ਤੇ ਆਪਾਂ ਨੂੰ ਈਜ਼ੀ ਹੋ ਜਾਂਦਾ ਹੈ ਨਾ ਉਧੇੜਨਾ।
ਠੀਕ ਹੈ। ਇਸ ਤੋਂ ਬਾਅਦ ਆਪਾਂ ਨੇ ਚੌਕ ਜਿਹੜੇ ਇੱਕ ਇਹ ਨਿਸ਼ਾਨ ਵੀ ਆਉਂਦੇ ਆ, ਇਹਦੇ ਨਾਲ ਆਪਾਂ ਨਿਸ਼ਾਨ ਬਰੀਕ ਲਾ ਸਕਦੇ ਹਾਂ ਅਤੇ ਇਹ ਆਪਣਾ ਜਿਹੜਾ ਪ੍ਰੈਸ ਨਾਲ ਮਿਟ ਜਾਂਦਾ, ਠੀਕ ਹੈ। ਇਹ ਇੱਦਾਂ ਦੇ ਨਿਸ਼ਾਨ ਵੀ ਆਪਾਂ ਨੂੰ ਮਿਲ ਜਾਂਦੇ ਆ। ਇੱਕ ਆਪਣੇ ਕੋਲੇ ਸੂਈਆਂ ਜ਼ਰੂਰੀ ਹੈ। ਇਹ ਆਪਾਂ ਵੱਡੀਆਂ ਛੋਟੀਆਂ ਸੂਈਆਂ ਸਾਰੀਆਂ ਲੈ ਕੇ ਰੱਖਣੀਆਂ ਕੋਲੇ ਅਤੇ ਆਪਾਂ ਇਹਦੇ ਨਾਲ ਤਰਪਾਈ ਕਰਨੀ ਸਿਖਾਵਾਂਗੇ ਤੁਹਾਨੂੰ ਅਤੇ ਬਾਕੀ ਕੱਚਾ ਕਰਨਾ ਵੀ ਕਈ ਵਾਰ ਆਪਾਂ ਨੂੰ ਸੂਈ ਨਾਲ ਪੈਂਦਾ ਅਤੇ ਇਹ ਆਪਣੇ ਕੋਲੇ ਚਾਹੀਦੀ ਹੈ। ਅਤੇ ਇੱਕ ਆਪਣੇ ਜਿਹੜੀ ਚਾਹੀਦੀ ਹੈ ਮਸ਼ੀਨ ਸਿਉਣ ਵਾਸਤੇ, ਉਹ ਤਾਂ ਪਤਾ ਹੀ ਆਪਾਂ ਮਸ਼ੀਨ ਚਾਹੀਦੀ ਹੈ ਅਤੇ ਉਹਦੀਆਂ ਸੂਈਆਂ ਇਹ, ਠੀਕ ਹੈ, ਕਿਉਂਕਿ ਅਣਜਾਣ ਆਪਾਂ ਹੁੰਦੇ ਹਾਂ ਜਦੋਂ ਸਿਲਾਈ ਕਰਦੇ ਹਾਂ, ਕਈ ਵਾਰ ਆਪਾਂ ਤੋਂ ਸੂਈ ਟੁੱਟ ਜਾਂਦੀ ਹੈ ਅਤੇ ਇਹ ਜ਼ਰੂਰ ਆਪਣੇ ਕੋਲੇ ਰੱਖਣੀਆਂ ਤੁਸੀਂ। ਅਤੇ ਇਹ ਹੈਗੀ ਆਪਣੇ ਕੋਲੇ ਫਿਰ ਇੱਕ ਗਲੂ, ਇਹ ਆਪਣੇ ਕਿਹੜੇ ਕੰਮ ਆਊਗੀ ਇਹ ਵੀ ਆਪਾਂ ਤੁਹਾਨੂੰ ਦੱਸਾਂਗੇ। ਹੁਣ ਆਪਣੇ ਕੋਲੇ ਇਹ ਵਾਲੀ ਹੈਗੀ ਹੈ ਰਿਵਰਸੀਬਲ ਟੇਪ ਹੁੰਦੀ ਹੈ ਇਹ ਵਾਲੀ, ਅਤੇ ਇਹ ਹੈਗੀ ਗਲੂ, ਠੀਕ ਹੈ ਜੀ। ਇਹ ਆਪਾਂ ਕਿੱਥੇ ਯੂਜ਼ ਕਰਨੀ ਹੈ? ਇੱਕ ਆਪਾਂ ਲੈਣੇ ਆ ਗਲੇ, ਠੀਕ ਹੈ। ਜਦੋਂ ਆਪਾਂ ਕੋਈ ਵੀ ਆਪਦਾ ਸੂਟ ਸਟਿਚ ਕਰਨਾ, ਇਹ ਗਲੇ ਆਪਾਂ ਜਿਹੜੇ ਕਟਿੰਗ ਕਰਨ ਨਾਲੋਂ ਆਪਾਂ ਨੂੰ ਇੱਦਾਂ ਦੇ ਗਲੇ ਲੈ ਲੈਣੇ। ਇਹ ਆਪਾਂ ਨੇ ਪ੍ਰੈਸ ਨਾਲ ਕੱਪੜੇ ਉੱਪਰ ਲਗਾ ਕੇ ਸੌਖਾ ਆਪਾਂ ਨੂੰ ਪਾਉਣਾ ਸੌਖਾ ਹੋ ਜਾਂਦਾ ਅਤੇ ਇਹ ਆਪਾਂ ਇੱਕ ਲੈ ਕੇ ਰੱਖਣੇ ਆ, ਠੀਕ ਹੈ ਜੀ। ਅਤੇ ਇਹ ਜਿਹੜੀ ਟੇਪ ਹੈ, ਇਹਦੇ ਨਾਲ ਵੀ ਆਪਾਂ ਇਹਦੇ ਉੱਪਰ ਕੱਪੜਾ ਜਿਹੜਾ ਫੋਲਡ ਕਰਨਾ ਅਤੇ ਇਹਦੇ ਨਾਲ ਵੀ ਕਰ ਸਕਦੇ ਅਤੇ ਆਪਾਂ ਗਲੂ ਲਾ ਕੇ ਵੀ ਇਹਨੂੰ ਇੱਦਾਂ ਆਪਾਂ ਪੇਸਟ ਕਰ ਸਕਦੇ ਉੱਪਰ, ਤਾਂ ਕਿ ਆਪਾਂ ਨੂੰ ਈਜੀ ਹੋ ਜੇ, ਠੀਕ ਹੈ ਜੀ। ਅਤੇ ਇਹ ਵਾਲੀ ਜਿਹੜੀ ਹੈਗੇ ਆ ਟਿਚ ਬਟਨ ਵੀ ਚਾਹੀਦੇ ਹੁੰਦੇ ਆ, ਇਹ ਆਪਣੇ ਸ਼ਰਟ ਦੇ ਉੱਪਰ ਲੱਗਦੇ ਆ, ਠੀਕ ਹੈ ਜੀ। ਅਤੇ ਆਪਾਂ ਨੇ ਬੁਕਰਮ ਲੈਣੀ ਹੈ ਸਲਵਾਰ ਵਿੱਚ ਪਾਉਣ ਵਾਸਤੇ। ਤੁਸੀਂ ਇੰਨੀਆਂ ਚੀਜ਼ਾਂ ਲੈ ਕੇ ਫਿਰ ਆਪਾਂ ਸਿਲਾਈ ਦਾ ਕੰਮ ਸ਼ੁਰੂ ਕਰਨਾ, ਕੋਈ ਵੀ ਆਪਾਂ ਸਟਿਚਿੰਗ ਕਰਨੀ ਹੈ, ਇਹ ਸਮਾਨ ਆਪਣੇ ਕੋਲੇ ਜ਼ਰੂਰੀ ਹੈ, ਠੀਕ ਹੈ ਜੀ। ਫਿਰ ਆਪਣੇ ਕੋਲੇ ਹੈਗੇ ਇਹ ਵਾਲੇ ਸਕੇਲ, ਠੀਕ ਹੈ ਜੀ। ਇਹ ਆਪਾਂ ਸਕੇਲ ਲਵਾਂਗੇ ਇੱਦਾਂ ਦੇ, ਇਹਦੇ ਨਾਲ ਆਪਾਂ ਨੂੰ ਜਿਹੜੀ ਲਾਈਨ ਲਾਉਣੀ ਸੌਖੀ ਹੋ ਜਾਂਦੀ ਹੈ। ਜਿਵੇਂ ਪਹਿਲਾਂ ਪਹਿਲਾਂ ਅਣਜਾਣ ਹੁੰਦੇ ਆਪਾਂ ਅਤੇ ਕੱਪੜਾ ਅਤੇ ਇੰਚੀ ਟੇਪ ਰੱਖ ਕੇ ਆਪਾਂ ਜੇ ਨਿਸ਼ਾਨ ਲਾਉਣੇ ਆ ਨਾ, ਇੰਚੀ ਟੇਪ ਹਿੱਲ ਜਾਂਦਾ ਅਤੇ ਇਹ ਆਪਣੇ ਜਿਹੜੇ ਸਕੇਲ ਆ ਇਹ ਹਿੱਲਦੇ ਨਹੀਂ ਗੇ, ਠੀਕ ਹੈ ਜੀ। ਇਹਦੇ ਨਾਲ ਤੁਸੀਂ ਰੱਖ ਕੇ ਚੰਗੀ ਤਰ੍ਹਾਂ ਆਪਾਂ ਨਿਸ਼ਾਨ ਲਾ ਸਕਦੇ ਹਾਂ ਅਤੇ ਕੁਛ ਵੀ ਆਪਾਂ ਸਿੱਧੀ ਸਿਲਾਈ ਲਾ ਸਕਦੇ ਹਾਂ। ਅਤੇ ਇਹ ਵਾਲਾ ਜਿਹੜਾ ਸਕੇਲ ਆ, ਇਹ ਆਪਣੇ ਕੀ ਕੰਮ ਆਉਂਦਾ? ਇਹ ਆਪਣੇ ਕੰਮ ਆਉਂਦਾ, ਇਹ ਜੇ ਆਪਾਂ ਕੱਪੜੇ ਵਿੱਚ ਕਾਣ ਦੇਖਣਾ ਅਤੇ ਇਹ ਆਪਾਂ ਕਾਣ ਕੱਢ ਸਕਦੇ ਇਹਦੇ ਨਾਲ। ਅਤੇ ਵੈਸੇ ਜਦੋਂ ਆਪਾਂ ਪਹਿਲਾਂ ਸ਼ੁਰੂ ਕਰਦੇ ਹਾਂ ਕੱਪੜੇ ਸਿਉਣੇ, ਆਪਾਂ ਨੂੰ ਕਾਣ ਕੱਢਣ ਪਤਾ ਨਹੀਂ ਲੱਗਦਾ ਵੀ ਕਿਸ ਤਰੀਕੇ ਨਾਲ ਕੱਢੀਏ। ਇਹਦੇ ਨਾਲ ਆਪਾਂ ਨੂੰ ਥੋੜ੍ਹਾ ਜਿਹਾ ਈਜ਼ੀ ਹੋ ਜਾਂਦਾ ਅਤੇ ਇਹ ਆਪਣਾ ਉਸ ਕੰਮ ਆਉਂਦਾ ਅਤੇ ਬਾਕੀ ਲਾਈਨ ਲਾਉਣ ਦੇ ਵੀ ਕੰਮ ਆਉਂਦਾ ਜੇ ਆਪਾਂ ਇਸ ਤਰੀਕੇ ਨਾਲ ਲਾਈਨ ਲਗਾਉਣੀ ਹੈ। ਅਤੇ ਇਹ ਵਾਲੇ ਸਕੇਲ ਆ ਜਿਹੜੇ, ਇਹ ਆਪਣੇ ਪਲਾਜ਼ੋ ਵਗੈਰਾ ਦੀ ਕਾਟ ਪਾਉਣ ਵਾਸਤੇ ਅਤੇ ਬਾਂਹ ਦੀ ਕਾਟ ਵੀ ਆਪਾਂ ਇਹਦੇ ਨਾਲ ਪਾ ਸਕਦੇ ਹਾਂ। ਜਿਹੜੀ ਅੱਜ ਕੱਲ੍ਹ ਬਿੱਲ ਬਾਂਹ ਬਣਦੀ ਆ, ਉਹਦੀ ਕਾਟ ਵੀ ਆਪਾਂ ਇਹਦੇ ਨਾਲ ਪਾ ਸਕਦੇ ਹਾਂ, ਠੀਕ ਹੈ ਜੀ।
ਤੇ ਇਹ ਵਾਲਾ ਵੀ, ਇਹ ਜਿਵੇਂ ਪਲਾਜ਼ੋ ਫਿਟਿੰਗ ਵਾਲਾ ਬਣਾਉਣਾ ਤਾਂ ਇਹ ਵਾਲੇ ਦੀ ਯੂਜ਼ ਹੁੰਦਾ, ਤੇ ਜੇ ਆਪਾਂ ਥੋੜ੍ਹਾ ਲੂਜ਼ ਬਣਾਉਣਾ ਪਲਾਜ਼ੋ, ਇਹਦਾ ਯੂਜ਼ ਹੁੰਦਾ। ਠੀਕ ਹੈ ਜੀ, ਇਹ ਵਰਤਿਆ ਜਾਂਦਾ ਆਪਾਂ ਨੂੰ। ਤੇ ਇਹ ਦੋਨੇ ਜ਼ਿਆਦਾਤਰ ਕਾਟ ਪਾਉਣ ਦੇ ਕੰਮ ਆਉਂਦੇ ਆ। ਠੀਕ ਹੈ ਜੀ, ਤੇ ਆਪਾਂ ਸ਼ਰਟ ਦੇ ਵਿੱਚ ਵੀ ਜਿਵੇਂ ਨਿਸ਼ਾਨ ਲਾਉਣਾ, ਉੱਦਾਂ ਵੀ ਲੱਗ ਸਕਦੇ ਆ। ਤੇ ਇਹ ਹੈਗੇ ਆਪਣੇ ਸਾਰੇ ਸਕੇਲ। ਠੀਕ ਹੈ ਜੀ, ਇਹ ਸਾਰਾ ਸਮਾਨ ਤੁਸੀਂ ਆਪਣਾ ਲੈ ਆਉਣਾ। ਇਹ ਕੋਈ ਜ਼ਿਆਦਾ ਮਹਿੰਗਾ ਨਹੀਂ ਆਉਂਦਾ ਹੈ, ਛੋਟਾ ਛੋਟਾ ਸਮਾਨ ਹੈ। ਤੇ ਇਹ ਆਪਣੇ ਕੋਲ ਸਾਰਾ ਲੈ ਕੇ ਰੱਖ ਲੈਣਾ, ਤੇ ਫਿਰ ਤੁਸੀਂ ਜਦੋਂ ਮੈਂ ਅਗਲੀ ਵੀਡੀਓ ਪਾਉਂ, ਤੁਹਾਨੂੰ ਨਾਪ ਲੈਣਾ ਦੱਸਾਂਗੇ। ਉਹਦੇ ਵਿੱਚ ਤੁਸੀਂ ਜਦੋਂ ਨਾਪ ਲੈਣਾ ਦੱਸਣਾ, ਤੁਸੀਂ ਆਪਣੀ ਕਾਪੀ ਦੇ ਉੱਪਰ ਪੈਨ ਨਾਲ ਲਿਖ ਕੇ ਨੋਟ ਕਰ ਲੈਣਾ, ਤਾਂ ਕਿ ਤੁਸੀਂ ਆਪਦਾ ਜਦੋਂ ਨਾਪ ਲੈਣਾ ਤੇ ਤੁਹਾਨੂੰ ਈਜ਼ੀ ਹੋ ਜੇ। ਤੇ ਇਸੇ ਤਰੀਕੇ ਨਾਲ ਹੀ ਤੁਸੀਂ ਸਾਰਾ ਸਮਾਨ ਖਰੀਦ ਕੇ ਤੇ ਸਿਲਾਈ ਸਿੱਖਣੀ ਸ਼ੁਰੂ ਕਰਨੀ ਹੈ। ਇਹ ਆਪਣੇ ਕੋਲੇ ਹੋ ਗਈਆਂ ਰੀਲਾਂ। ਠੀਕ ਹੈ ਜੀ, ਤੇ ਆਪਾਂ ਮਸ਼ੀਨ ਲੈ ਲੈਣੀ ਹੈ ਤੇ ਸਾਰਾ ਸਮਾਨ ਇਹ ਕੋਲੇ ਲੈ ਲੈਣਾ ਤੇ ਆਪਾਂ ਸਿਲਾਈ ਸ਼ੁਰੂ ਕਰਾਂਗੇ। ਠੀਕ ਹੈ ਜੀ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਤੁਹਾਨੂੰ ਆਪਾਂ ਸ਼ੁਰੂ ਤੋਂ ਲਾ ਕੇ ਐਂਡ ਤੱਕ ਸਿਲਾਈ ਸਿਖਾ ਸਕੀਏ। ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।